ਨਵੰਬਰ ਮਹੀਨਾ ਆਉਂਦਿਆਂ ਹੀ ਉੱਨੀ ਸੌ ਚੁਰਾਸੀ ਦੇ ਕਤਲੇਆਮ ਤੇ ਸਿਆਸਤ ਸ਼ੁਰੂ ਹੋ ਗਈ ਹੈ। ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਬਿਆਨ ਆ ਰਹੇ ਨੇ। ਆਮ ਆਦਮੀ ਪਾਰਟੀ ਦਾ ਕਹਿਣਾ ਕਿ ਇਨਸਾਫ ਹੁਣ ਤੱਕ ਕਿਉਂ ਨਹੀਂ ਮਿਲਿਆ, ਐਸਆਈਟੀ ਜਾਂਚ ਕਿਉਂ ਨਹੀਂ ਕਰ ਰਹੀ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸਹਿ ਇੰਚਾਰਜ ਜਰਨੈਲ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਰਨੈਲ ਜੀ, ਕੀ ਮੰਗ ਆ ਤੁਹਾਡੀ ਜਿਹੜੀ ਤੁਸੀਂ ਅੱਜ ਕਿਹਾ ਗਾ ਕਿ ਵਿਸ਼ੇਸ਼ ਤੌਰ ਤੇ ਪ੍ਰਾਈਮ ਮਿਨਿਸਟਰ ਨੂੰ ਇੱਕ ਲੈਟਰ ਵੀ ਲਿਖਿਆ?
ਦੇਖੋ, ਉੱਨੀ ਸੌ ਚੁਰਾਸੀ ਦੇ ਕਤਲੇਆਮ ਸਾਡੇ ਦਿਲ ਦਾ ਦਰਦ ਹੈ, ਆਪਣੀ ਅੱਖੀ ਦੇਖਿਆ, ਪਿੰਡੇ ਤੇ ਹੰਡਾਇਆ, ਉਹਦੇ ਤੇ ਸਿਆਸਤ ਨਹੀਂ। ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ, ਸਿਆਸਤ ਹੋਣੀ ਮੁੱਦਿਆਂ ਤੇ ਹੀ ਚਾਹੀਦੀ ਹੈ। ਤੇ ਕੀ ਚੁਰਾਸੀ ਦਾ ਮੁੱਦਾ ਨਾ ਚੱਕਿਆ ਜਾਏ? ਕੀ ਉਹਦਾ ਆਪਾਂ ਜਿਹੜਾ ਨਸਲਕੁਸ਼ੀ ਦਾ ਮਤਾ ਪਾਇਆ ਉਹ ਨਾ ਪਾਈਏ, ਉਹ ਪਾਸ ਨਾ ਕਰੀਏ? ਪਰ ਗੱਲ ਕੀ ਹੈ ਕਿ ਅਰਵਿੰਦ ਕੇਜਰੀਵਾਲ ਦੇ ਚੌਦਾਂ ਫਰਵਰੀ ਦੋ ਹਜ਼ਾਰ ਪੰਦਰਾਂ ਨੂੰ ਸ਼ਪਥ ਲੈਣ ਤੋਂ ਦੋ ਦਿਨ ਪਹਿਲਾਂ ਮੋਦੀ ਨੇ ਐਸਆਈਟੀ ਬਣਾਤੀ, ਛੇ ਮਹੀਨੇ 'ਚ ਰਿਪੋਰਟ ਦੇਣੀ ਸੀ। ਅੱਜ ਪੌਣੇ ਦੋ ਸਾਲ ਹੋ ਗਏ, ਰਿਪੋਰਟ ਨਹੀਂ ਦਿੱਤੀ, ਕੋਈ ਕੇਸ ਨਹੀਂ ਚਲਾਇਆ। ਦਿੱਲੀ ਦੇ ਵਿੱਚ ਦਿੱਲੀ ਪੁਲਿਸ ਤੇ ਸੀਬੀਆਈ ਦੋਨੋਂ ਇਨਵੈਸਟੀਗੇਸ਼ਨ ਏਜੰਸੀਆਂ ਮੋਦੀ ਕੋਲ ਨੇ। ਉੱਥੇ ਅਕਾਲੀ ਦਲ ਭਾਈਵਾਲ ਹੈ, ਕੇਸ ਰੀਓਪਨ ਉਹਨਾਂ ਨੇ ਕਰ ਰਹੇ ਨੇ। ਚਿੱਠੀਆਂ ਲਿਖ ਲਿਖ ਕੇ ਇਹਨਾਂ ਨੂੰ ਥੱਕ ਚੁੱਕੇ। ਅਸੀਂ ਇਹਨਾਂ ਨੂੰ ਹੁਣ ਕਿਹਾ ਕਿ ਤਿੰਨ ਮਹੀਨੇ ਦੇ ਵਿੱਚ ਕੇਸ ਰੀਓਪਨ ਕਰੋ, ਜੇ ਨਹੀਂ ਕਰਦੇ ਹੋ ਤੇ ਸਾਨੂੰ ਐਸਆਈਟੀ ਬਣਾਉਣ ਦਿਓ ਤੇ ਜਾਂਚ ਦੇ ਅਧਿਕਾਰ ਸਾਨੂੰ ਦੇ ਦਿਓ। Sajjan Kumar ਤੇ Tytler ਨੂੰ ਪੁੱਠਾ ਟੰਗ ਕੇ ਬੰਦ ਕਰ ਦਿਆਂਗੇ, ਇਹ ਅਸੀਂ ਵਾਅਦਾ ਕਰਦੇ ਹਾਂ। ਪਰ ਜੇ ਤੁਸੀਂ ਨਹੀਂ ਕਰ ਸਕਦੇ ਤਾਂ ਫਿਰ ਸਾਨੂੰ ਦੱਸ ਦਿਓ। ਦੂਜੀ ਗੱਲ, ਅਕਾਲੀ ਦਲ ਨੇ, ਇਹ ਲੁਧਿਆਣਾ ਦੀ ਵਿਜੀਲੈਂਸ ਕਮੇਟੀ ਦੀ ਰਿਪੋਰਟ ਹੈ ਕਿ ਜਿਹੜੇ ਦੋ ਦੋ ਲੱਖ ਰੁਪਏ ਵੰਡੇ ਗਏ, ਉਹਦੇ ਚੋਂ ਇੱਕ ਇੱਕ ਲੱਖ ਰੁਪਏ ਸੱਤਾਧਾਰੀ ਧਿਰ ਦੇ ਲੋਕ ਖਾ ਗਏ। ਜਿਹੜੇ ਦੁੱਗਰੀ ਚ ਪਲਾਟ ਦਿੱਤੇ ਗਏ ਪੀੜਤਾਂ ਨੂੰ, ਉਹਨਾਂ ਪਲਾਟਾਂ ਚੋਂ ਕਬਜ਼ਾ ਕਰਕੇ ਲੈ ਗਏ। ਇਹਦੀ ਸੀਬੀਆਈ ਜਾਂਚ ਕਰਾਈ ਜਾਣੀ ਚਾਹੀਦੀ ਹੈ। ਤੇ ਕੈਪਟਨ ਅਮਰਿੰਦਰ ਸਿੰਘ ਜਿਹੜਾ ਕਹਿੰਦਾ ਕਿ ਜਗਦੀਸ਼ Tytler ਤਾਂ ਕਲੀਨ ਚਿੱਟ ਹੈ, ਉਹਨੇ ਕੁਝ ਕੀਤਾ ਹੀ ਨਹੀਂ, ਕਮਲਨਾਥ ਤੇ ਕੁਝ ਨਹੀਂ ਕੀਤਾ। ਪੁਲ ਬੰਗਸ਼ ਦੇ ਗੁਰਦੁਆਰੇ ਦੇ ਵਿੱਚ ਤਿੰਨ ਲੋਕ ਮਾਰੇ ਗਏ ਸੀ ਸਿੱਖ, ਜਿਹਦੇ ਚੋਂ ਬਾਦਲ ਸਿੰਘ ਸੇਵਾਦਾਰ ਸੀ, ਜਿਹਦੀ ਵਾਈਫ ਲਖਵਿੰਦਰ ਕੌਰ ਅਜੇ ਵੀ ਕੇਸ ਲੜ ਰਹੀ ਹੈ ਤੇ ਕੋਰਟ ਨੇ ਕਿਹਾ ਕਿ ਕਲੀਨ ਚਿੱਟ ਗਲਤ ਹੈ। ਉਸ ਮਸਲੇ ਦੇ ਵਿੱਚ ਸੁਰਿੰਦਰ ਸਿੰਘ ਗ੍ਰੰਥੀ ਜਿਹੜਾ ਵਿਟਨੈਸ ਸੀ, ਮੇਨ ਵਿਟਨੈਸ, ਉਸ ਦੇ ਉੱਤੇ ਉਹਨੇ ਮੰਨਿਆ ਕਿ ਮੇਰੇ ਉੱਤੇ Tytler ਨੇ ਦਬਾਅ ਪਾਇਆ। ਉਹਦੇ ਮੁੰਡੇ ਨੂੰ ਨਰਿੰਦਰਪਾਲ ਸਿੰਘ ਨੂੰ ਕੈਨੇਡਾ ਭੇਜਿਆ। ਭੇਜਣ ਵਾਲਾ ਅਭਿਸ਼ੇਕ ਵਰਮਾ, ਉਹੀ ਰੱਖਿਆ ਸੌਦਿਆਂ ਦਾ ਦਲਾਲ ਜਿਸ ਨੇ ਹੁਣ ਵਰੁਣ ਗਾਂਧੀ ਦਾ ਉਹ ਕਾਂਡ ਕਰਕੇ ਦਿਖਾਇਆ, ਉਹੀ ਜਿਸ ਨੇ ਪਹਿਲੇ ਵੀ ਇਸ ਰੱਖਿਆ ਸੌਦਿਆਂ ਦੀ ਦਲਾਲੀ ਕੀਤੀ। ਇਹ ਰੱਖਿਆ ਸੌਦਿਆਂ ਦੀ ਦਲਾਲੀ ਵਿੱਚ ਜਗਦੀਸ਼ Tytler, ਅਮਰਿੰਦਰ ਸਿੰਘ ਤੇ ਵਰੁਣ ਗਾਂਧੀ ਤੇ ਅਭਿਸ਼ੇਕ ਵਰਮਾ, ਇਹ ਸਾਰੇ ਸ਼ਾਮਲ ਰਹੇ ਨੇ। ਇਹਨਾਂ ਸਾਰਿਆਂ ਨੇ ਮਿਲ ਕੇ
ਪਰ ਕੈਪਟਨ ਸਾਹਿਬ ਇਹ ਕਹਿੰਦੇ ਨੇ ਕਿ ਮੈਂ ਕੋਈ ਕਲੀਨ ਚਿੱਟ ਨਹੀਂ ਦਿੱਤੀ।
ਮੈਂ ਗੱਲ ਪੂਰੀ
ਉਹ ਨਹੀਂ, ਮੈਂ ਕਾਊਂਟਰ ਕਰਦਾ ਤੁਹਾਨੂੰ। ਕਹਿੰਦੇ ਨੇ ਕਿ ਮੈਂ ਕੋਈ ਕਲੀਨ ਚਿੱਟ ਨਹੀਂ ਦਿੱਤੀ ਕਿਉਂਕਿ ਮੈਂ ਉਦੋਂ ਗਿਆ, ਮੈਨੂੰ ਇੱਕ ਇੰਪ੍ਰੈਸ਼ਨ ਸੀ ਕਿ ਇਸ ਤਰ੍ਹਾਂ ਨਹੀਂ ਹੋਇਆ, ਮੈਂ ਕੋਈ ਕਲੀਨ ਚਿੱਟ ਨਹੀਂ ਦਿੱਤੀ। ਉਹਨਾਂ ਨੇ ਕਈ ਵਾਰ ਸਾਫ਼ ਕੀਤਾ।
ਕੈਪਟਨ ਅਮਰਿੰਦਰ ਸਿੰਘ ਦੀ ਮੈਨੂੰ ਯਾਦ ਹੈ ਜਦੋਂ ਦਾਸ ਨੇ ਛਿੱਤਰ ਮਾਰਿਆ ਸੀ ਜਗਦੇਵ ਦੇ ਪੀ ਚਿਦੰਬਰਮ ਦੇ, ਜਿਹੜਾ ਕਹਿੰਦਾ ਸੀ ਮੈਨੂੰ ਬੜੀ ਖੁਸ਼ੀ ਹੈ Sajjan Kumar Tytler ਬਚ ਗਏ। ਉਸ ਤੋਂ ਤਿੰਨ ਦਿਨ ਪਹਿਲੇ ਦਾ ਮੈਨੂੰ ਵੀਡੀਓ ਇਹਨਾਂ ਦਾ ਯਾਦ ਹੈ ਜਦੋਂ ਉਹਨਾਂ ਨੇ ਕਿਹਾ ਸੀ ਕਿ Sajjan Kumar Tytler ਤੇ ਕੋਈ ਮੁੱਦਾ ਹੀ ਨਹੀਂ ਨੇ। ਤੇ ਕੈਪਟਨ ਅਮਰਿੰਦਰ ਸਿੰਘ ਕੋਈ ਹੁਣੀ ਇਹ ਗੱਲ ਨਹੀਂ ਕਹਿ ਰਹੇ ਨੇ, ਇਹ ਸੱਤ ਸਾਲ ਤੋਂ ਮੈਂ ਇਹਨਾਂ ਦੀ ਗੱਲ ਸੁਣਦਾ ਆ ਰਿਹਾ। ਇਹ ਬਾਰ-ਬਾਰ ਇਹੀ ਕਹਿ ਰਹੇ ਨੇ ਕਿ ਜਗਦੀਸ਼ Tytler ਨੇ ਕੁਝ ਨਹੀਂ ਕੀਤਾ। ਹਾਲ 'ਚ ਇਹਨਾਂ ਨੇ ਕਿਹਾ ਕਿ Sajjan Kumar ਤੇ ਭਾਵੇਂ ਹੋ ਸਕਦਾ ਦੋਸ਼ੀ, ਪਰ ਉਹ ਨਹੀਂ ਹੋਏਗਾ। ਤੇ Sajjan Kumar ਨੂੰ ਕਿਹੜਾ ਪਾਰਟੀ ਚੋਂ ਕਢਾ ਲਿਆ ਇਹਨਾਂ ਨੇ?
ਪਾਰਟੀ ਨੇ ਸ਼ਰਤ ਰੱਖੀ ਹੈ ਕਿ ਪਾਰਟੀ ਚੋਂ ਕੱਢਿਆ ਜਾਏ ਉਹਨੂੰ? ਮੈਂ ਗੱਲ ਕਰ ਰਿਹਾ ਸੁਰਿੰਦਰ ਸਿੰਘ ਗ੍ਰੰਥੀ ਦੀ। ਉਹਦੇ ਮੁੰਡੇ ਨੂੰ ਐਟਲਸ ਕੰਪਨੀ ਦੇ ਥਰੂ ਪੰਜਾਹ ਹਜ਼ਾਰ ਡਾਲਰ ਭੇਜੇ, ਉਹਨੂੰ ਕੈਨੇਡਾ ਭੇਜਿਆ ਤਾਂ ਕਿ ਗਵਾਹੀ ਤੋਂ ਮੁੱਕਰ ਜਾਏ। ਉਹਦੀ ਮੌਤ ਵੀ ਸੰਦੇਹਾਸਪਦ ਹਾਲਾਤ 'ਚ ਹੋਈ ਹੈ। ਇਹ ਅੱਜ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਅਸੀਂ ਉਸ ਗੱਲ ਨੂੰ ਕੀ ਕਹਿੰਦੇ ਨੇ, ਕਲੀਨ ਚਿੱਟ ਦੇ ਦਿਓ।
ਤੁਹਾਨੂੰ ਲੱਗਦਾ ਦੋ ਹਜ਼ਾਰ ਉੱਨੀ ਸੌ ਚੁਰਾਸੀ ਦਾ ਮਸਲਾ ਦੋ ਹਜ਼ਾਰ ਸਤਾਰਾਂ ਦਾ ਚੋਣ ਮੁੱਦਾ ਬਣੂਗਾ?
ਸਾਡੇ ਵਾਸਤੇ ਚੋਣ ਦਾ ਕੋਈ ਮੁੱਦਾ ਨਹੀਂ ਹੈ, ਇਹ ਸਾਡੇ ਵਾਸਤੇ ਇੱਕ ਇਨਸਾਫ ਦਾ ਮੁੱਦਾ ਹੈ। ਇਹਦੇ ਵਿੱਚ ਮੈਂ ਫਿਰ ਕਹਿ ਦਿੰਦਾ, ਇਨਸਾਫ ਕਰਨ ਦੇ ਵਾਸਤੇ, ਕਿਉਂਕਿ ਜ਼ਿਆਦਾ ਕਤਲ ਜਿਹੜੇ ਹੋਏ ਨੇ ਉਹ ਦਿੱਲੀ ਦੇ ਵਿੱਚ ਹੋਏ ਨੇ। ਮੈਂ ਬਾਰ-ਬਾਰ ਕਹਿ ਰਿਹਾ ਕਿ ਦਿੱਲੀ ਦੇ ਵਿੱਚ ਅੱਜ ਤੱਕ ਹੈਰਾਨੀ ਹੁੰਦੀ ਹੈ, ਸਾਡੇ ਪੰਦਰਾਂ ਐਮਐਲਏ ਫੜ ਕੇ ਬੰਦ ਕਰਤੇ। ਕੀ ਗੱਲ ਹੈ ਮੋਦੀ ਸਾਹਿਬ, Sajjan Kumar Tytler ਨੂੰ ਇੱਕ ਦਿਨ ਦੀ ਪੁਲਿਸ ਦੀ ਰਿਮਾਂਡ ਨਹੀਂ ਮੰਗੀ ਤੁਸੀਂ? ਪੁਲਿਸ ਤੁਹਾਡੇ ਕੋਲ ਹੈ। ਹਰਸਿਮਰਤ ਕੌਰ ਬਾਦਲ ਕੀ ਕਰ ਰਹੀ ਹੈ? ਕਦੇ ਉਸਨੇ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੁੱਕਿਆ ਕਿ ਮੋਦੀ ਜੀ ਇਹਨਾਂ ਨੂੰ ਪਕੜ ਕੇ ਬੰਦ ਕਰੋ? ਘੱਟੋ ਘੱਟ ਇੰਟਰੋਗੇਸ਼ਨ ਹੀ ਹੁੰਦੀ, ਘੱਟੋ ਘੱਟ ਇਹਨਾਂ ਦੀ ਜੁਡੀਸ਼ੀਅਲ ਰਿਮਾਂਡ ਮੰਗੀ ਜਾਂਦੀ, ਪੁਲਿਸ ਰਿਮਾਂਡ ਮੰਗੀ ਜਾਂਦੀ, ਕਿਉਂ ਨਹੀਂ ਮੰਗੀ ਗਈ ਅੱਜ ਤੱਕ?
ਪਰ ਅਕਾਲੀ ਦਲ ਤਾਂ ਕਹਿੰਦਾ ਪੰਥ ਦੀ ਰਹਿਨੁਮਾਈ ਅਸੀਂ ਕਰਦੇ ਹਾਂ। ਅੱਜ ਫਿਰ ਅੰਮ੍ਰਿਤਸਰ ਦੇ ਅੰਦਰ ਬਹੁਤ ਵੱਡਾ ਫੰਕਸ਼ਨ ਪੰਜਾਬੀ ਸੂਬੇ ਮੋਰਚੇ ਤੇ ਮਨਾਇਆ ਜਾ ਰਿਹਾ।
ਪੰਥ ਦੀ ਰਹਿਨੁਮਾਈ ਜਿਹੋ ਜਿਹੀ ਕਰਦੇ ਨੇ, ਆਉਣ ਵਾਲਾ ਸਮਾਂ ਦੱਸ ਦੇਗਾ। ਅੱਜ ਪੰਥ ਇਹਨਾਂ ਨੂੰ ਆਪਣੇ ਵਿਹੜੇ ਵਾੜਨ ਵਾਸਤੇ ਵੀ ਰਾਜੀ ਨਹੀਂ ਹੈ। ਇਹ ਜਿਸ ਦੀ ਅੱਜ ਪੰਜਾਹ ਸਾਲਾਂ ਮਨਾ ਰਹੇ ਨੇ, ਇਹ ਦਸ ਦਿਨ ਦੇ ਚੰਡੀਗੜ੍ਹ ਮਿਲ ਗਿਆ, ਇਹ ਦਸ ਦਿਨ ਕਿ ਸਾਨੂੰ ਅੱਜ ਪੰਜਾਬ ਦਾ ਪਾਣੀ ਮਿਲ ਗਿਆ, ਇਹ ਦਸ ਦਿਨ ਸਾਨੂੰ ਪੰਜਾਬੀ ਬੋਲਦੇ ਇਲਾਕੇ ਮਿਲ ਗਏ। ਬਾਦਲ ਸਾਹਿਬ, ਤੁਸੀਂ ਕਿਹੜੀ ਮੰਗ ਮਨਵਾਈ ਅੱਜ ਤੱਕ? ਜਿਹੜੇ ਪੰਜਾਬੀ ਸੂਬੇ ਦਾ ਐਕਟ ਬਣਿਆ ਪਾਰਲੀਮੈਂਟ ਚੋਂ, ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਸੀ, ਉਹਦੇ ਵਿੱਚ ਹੀ ਧਾਰਾ ਅਠੱਤਰ, ਉਨਾਸੀ, ਅੱਸੀ ਲਗਾ ਕੇ ਪੰਜਾਬ ਦਾ ਰਾਈਪੇਰੀਅਨ ਹੱਕ ਖੋਇਆ ਗਿਆ। ਕੀ ਤੁਸੀਂ ਅੱਜ ਕੇਂਦਰ ਦੇ ਵਿੱਚ ਮੋਦੀ ਦੀ ਸਰਕਾਰ ਹੈ, ਉਸ ਨੂੰ ਸੰਸ਼ੋਧਿਤ ਕਰਾ ਕੇ ਐਕਟ ਨੂੰ ਪੰਜਾਬ ਨੂੰ ਉਹਦਾ ਹੱਕ ਦਿਵਾਓਗੇ? ਤੇ ਤੁਸੀਂ ਕਾਹਦੀਆਂ ਖੁਸ਼ੀਆਂ ਮਨਾ ਰਹੇ ਹੋ? ਦਿਲਾਂ ਵਿੱਚ ਸਾਡੇ ਭਾਂਬੜ ਵਸੇ ਮੱਚਦੇ ਨੇ ਔਰ ਤੁਸੀਂ ਖੁਸ਼ੀਆਂ ਮਨਾ ਰਹੇ ਹੋ। ਆਉਣ ਵਾਲਾ ਸਮਾਂ ਤੇ ਪੰਜਾਬੀ ਤੁਹਾਨੂੰ ਇਹਦਾ ਸਬਕ ਸਿਖਾਏਗਾ।
ਇੱਕ ਤੁਸੀਂ ਕਿਹਾ ਕਿ ਚੁਰਾਸੀ ਦੇ ਮਾਮਲੇ ਤੇ ਤੁਸੀਂ ਤਿੰਨ ਤਰੀਕ ਨੂੰ ਇੱਕ ਸਟ੍ਰਾਈਕ ਕਰਨ ਜਾ ਰਹੇ ਹੋ, ਹੰਗਰ ਸਟ੍ਰਾਈਕ ਕਰਨ ਜਾ ਰਹੇ ਹੋਗੇ, ਤਾਂ ਉਹ 'ਚ ਕੌਣ-ਕੌਣ ਸ਼ਾਮਲ ਹੋ ਰਿਹਾ?
ਤਿੰਨ ਤਰੀਕ ਨੂੰ ਐਚ ਐਸ ਫੂਲਕਾ ਸਾਹਿਬ ਦਾਸ ਵੀ ਹੋਏਗਾ, ਘੁੱਗੀ ਜੀ ਵੀ ਹੋਣਗੇ, ਇਹਦੇ ਵਿੱਚ ਆਪਣੇ ਭਗਵੰਤ ਮਾਨ, ਆਪਣਾ ਸ਼ੇਰਗਿੱਲ ਸਾਹਿਬ, ਜਿੰਨੇ ਵੀ ਆਪਣੇ ਸੁਖਪਾਲ ਖਹਿਰਾ, ਕੰਵਰ ਸੰਧੂ, ਸਾਰੇ ਮਿਲ ਕੇ ਬਹਿ ਕੇ ਇੱਕ ਦਿਨ ਵਾਸਤੇ ਭੁੱਖ ਹੜਤਾਲ ਰੱਖਾਂਗੇ। ਮੈਂ ਇਹ ਗੱਲ ਕਹਿ ਦਿੰਦਾ ਕਿ ਅੱਜ ਤੱਕ ਇਨਸਾਫ ਨਹੀਂ ਹੋਇਆ, ਪਰ ਮੇਰਾ ਉਸ ਅਕਾਲ ਪੁਰਖ ਤੇ ਵਿਸ਼ਵਾਸ ਪੂਰਾ ਹੈ। ਕਹਿੰਦੇ ਸੱਚਾ ਸਾਹਿਬ ਸੱਚ ਨਿਆਉ ਪਾਪੀ ਨਰ ਹਾਰਦਾ, ਸੇ ਕੂਕਰ ਸੂਕਰ ਗਰਦਬ ਪਵੇ ਗਰਭ ਜੂਨੀ ਦੇ ਮਾਰੇ ਮਹਾ ਹਤਿਆਰੇ। ਇਹ ਐਚ ਕੇ ਐਲ ਭਗਤ ਵੀ ਕੀੜੇ ਪੈ ਕੇ ਮਰਿਆ ਸੀ, ਇਹਨਾਂ ਦੀ ਵੀ ਮੌਤ ਆਏਗੀ, ਯਾਦ ਰੱਖਿਆ ਜੇ, ਬਚਦਾ ਕੋਈ ਨਹੀਂ। ਪਰ ਅੱਜ ਸਰਕਾਰਾਂ ਦੇ ਹੱਥ ਵਿੱਚ ਹੈ ਕਿ ਉਹ ਕਾਨੂੰਨ ਦੇ ਮੁਤਾਬਿਕ ਉਹਨਾਂ ਨੂੰ ਸਜ਼ਾ ਦੇ ਦੇਣ, ਨਹੀਂ ਤੇ ਪ੍ਰਮਾਤਮਾ ਦੇ ਦਰ ਦੇ ਉੱਤੇ ਦੇਰ ਭਾਵੇਂ ਹਨੇਰ ਨਹੀਂ ਹੈ।
ਜੋ ਸਿੱਧੂ ਆਮ ਆਦਮੀ ਪਾਰਟੀ 'ਚ ਕਦੋਂ ਸ਼ਾਮਲ ਹੋ ਰਹੇ ਨੇ?
ਮੈਂ ਫਿਰ ਗੱਲ ਕਹਿ ਰਿਹਾ ਕਿ ਬਿਨਾਂ ਸ਼ਰਤ ਤੇ ਬਿਨਾਂ ਪਾਰਟੀ ਦੇ ਸਿਧਾਂਤਾਂ ਤੇ ਸਮਝੌਤਾ ਕੀਤੇ ਆ ਸਾਡੇ ਜੇ ਕੋਈ ਪੰਜਾਬ ਦੇ ਭਲੇ ਲਈ ਆਉਣਾ ਚਾਹੀਦਾ ਹੋਏਗਾ ਤੇ ਪਾਰਟੀ ਵਿਚਾਰ ਕਰੇਗੀ।
ਇਹ ਚਰਚਾ ਚੱਲ ਰਹੀ ਹੈ ਕਿ ਨਵਜੋਤ ਸਿੱਧੂ ਨੂੰ ਡਿਪਟੀ ਸੀਐਮ ਆਫਰ ਕੀਤਾ ਗਿਆ, ਪੰਜ ਸੀਟਾਂ ਆਫਰ ਕੀਤੀਆਂ ਗਈਆਂ ਨੇ।
ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ।
ਸੋ ਇਹ ਸਨ ਜਰਨੈਲ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਚੁਰਾਸੀ ਦੇ ਮਾਮਲੇ ਦੇ ਅੰਦਰ ਕਾਫੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਕਿ ਮੋਦੀ ਸਰਕਾਰ ਉਹ ਭੂਮਿਕਾ ਨਹੀਂ ਨਿਭਾ ਰਹੀ ਜੋ ਨਿਭਾਉਣੀ ਚਾਹੀਦੀ ਹੈ। ਸੀਬੀਆਈ ਜਾਂਚ ਦੀ ਗੱਲ ਕਹੀ ਹੈ ਉਹਨਾਂ ਨੇ, ਨਾਲ ਹੀ ਐਸਆਈਟੀ ਦੇ ਮਾਮਲੇ ਦੇ ਅੰਦਰ ਕਿਹਾ ਕਿ ਐਸਆਈਟੀ ਜਾਂਚ ਨੂੰ ਤੇਜ਼ ਕਰੇ, ਜਿਹੜੇ ਦੋ ਸੌ ਚੌਂਤੀ ਲੋਕ ਨੇ ਉਹਨਾਂ ਦੇ ਖਿਲਾਫ ਕੇਸ ਖੋਲ੍ਹੇ ਜਾਣ। ਔਰ ਉਹਨਾਂ ਦਾ ਕਹਿਣਾ ਕਿ ਤਿੰਨ ਤਰੀਕ ਨੂੰ ਮੋਹਾਲੀ ਦੇ ਅੰਦਰ ਚੁਰਾਸੀ ਦੇ ਮਾਮਲੇ ਦੇ ਉੱਤੇ ਹੀ ਇੱਕ ਹੰਗਰ ਸਟ੍ਰਾਈਕ ਪਾਰਟੀ ਵੱਲੋਂ ਕੀਤੀ ਜਾਏਗੀ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।